ਇੱਕ ਕਹਾਣੀ ਤੋਂ ਤੁਹਾਡੇ ਨਾਲ ਗੱਲ ਸਾਂਝੀ ਕਰਦੀ ਹਾਂ। ਅਰਮੀਨੀਆ ਦੇ ਵਿੱਚ ਇੱਕ ਪੰਜਾਬੀ, ਜਿੱਥੇ ਉਹਨੇ ਇੱਕ ਨਕਾਰਾ ਬੰਦਾ ਸੀ, ਨਸ਼ਈ, ਜਿਸ ਨੂੰ ਲਗਾਤਾਰ ਉਸਨੇ ਰੋਜ਼ ਇਸੇ ਤਰੀਕੇ ਮੁਫਤ ਖਾਣਾ ਵੀ ਦਿੱਤਾ, ਪੀਣ ਨੂੰ ਵੀ ਦਿੰਦਾ ਰਿਹਾ ਤੇ ਫਿਰ ਲੋੜ ਪੈਣ ਤੇ ਕੱਪੜੇ ਵੀ ਦਿੰਦਾ ਰਿਹਾ। ਉਹ ਨਸ਼ਈ ਚੁੱਪ ਚਪੀਤੇ ਲੈਂਦਾ ਰਿਹਾ, ਕਦੇ ਵਾਪਸ ਰਿਸਪੌਂਡ ਨਹੀਂ ਕੀਤਾ। ਤੇ ਫਿਰ ਖਬਰ ਛਪੀ ਕਿ ਇੱਕ ਦਿਨ, ਕਾਰਨ ਪਤਾ ਨਹੀਂ, ਪਰ ਨਸ਼ੇ ਦੀ ਲੋਰ ਹੇਠ ਉਸਨੇ ਉਸੇ ਨੂੰ ਬਹੁਤ ਭਿਆਨਕ ਤਰੀਕੇ ਛੁਰੇ ਮਾਰ-ਮਾਰ ਕੇ ਮਾਰ ਮੁਕਾਇਆ। ਇੱਕ ਹੋਰ ਵੀ ਨਿੱਕੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਇਹ ਕਹਾਣੀ ਦੇ ਰੂਪ ਵਿੱਚ, ਪਰ ਸ਼ਾਇਦ ਉਹਦੇ ਅੰਦਰਲੇ ਤੱਥ ਤੁਸੀਂ ਸਮਝ ਸਕੋ ਕਿ ਕਿਸ ਤਬਦੀਲੀ ਦੀ ਮੈਂ ਗੱਲ ਕਰ ਰਹੀ ਹਾਂ, ਤੇ ਦੱਸਣਾ ਜੇ ਮੈਂ ਗਲਤ ਹਾਂ ਤਾਂ ਕਿੱਥੇ ਠੀਕ ਹੋਣ ਦੀ ਲੋੜ ਹੈ। ਇਹ ਕਹਾਣੀ ਜੇ ਇੱਕ ਜੰਗਲ ਦੀ, ਜਿੱਥੇ ਜ਼ਿਕਰ ਕੀਤਾ ਗਿਆ ਕਿ ਸ਼ੇਰ ਤੇ ਸ਼ੇਰਨੀ ਇਕੱਠੇ ਰਹਿੰਦੇ ਸਨ ਤੇ ਸ਼ੇਰਨੀ ਬਿਮਾਰ ਹੋਈ ਕਾਫੀ ਜ਼ਿਆਦਾ ਜਦੋਂ ਉਹਨੇ ਬੱਚੇ ਜੰਮੇ ਸਨ। ਉੱਥੇ ਇੱਕ ਬੱਕਰੀ ਰਹਿੰਦੀ ਸੀ। ਉਹਨੇ ਦੇਖਿਆ ਕਿ ਇੱਥੇ ਕਰਾਹੁਣ ਦੀ ਆਵਾਜ਼ ਆ ਰਹੀ ਹੈ। ਘੁਸ ਗਈ ਉਸ ਥਾਂ ਤੇ ਜਿੱਥੇ ਸਨ। ਦੇਖਿਆ ਕਿ ਨਿੱਕੇ ਨਿੱਕੇ ਬੱਚੇ ਭੁੱਖੇ ਸਨ ਤੇ ਸ਼ੇਰਨੀ ਬਿਲਕੁਲ ਪਾਸੇ ਤੇ ਅੱਧ ਨੀਮ ਬੇਹੋਸ਼ ਜਿਹੀ ਖੜੀ, ਬਿਲਕੁਲ ਡਿੱਗੀ ਪਈ ਸੀ। ਉਸ ਬੇਨਤੀ ਕੀਤੀ ਕਿ ਜੇ ਕਿਸੇ ਹੀ ਤਰੀਕੇ ਦੁੱਧ ਪਿਆ ਦੇਵੇਂ ਇਹਨਾਂ ਨੂੰ, ਮੈਂ ਥੋੜਾ ਠੀਕ ਹੋ ਜਾਊਂਗੀ ਤਾਂ ਬਾਅਦ ਚ ਪਾਲ ਸਕਾਂਗੀ। ਦੋ ਦਿਨ ਕਹਿੰਦੇ ਨੇ ਉਹਨੇ ਦੁੱਧ ਪਿਆਇਆ, ਉਹ ਬੱਚੇ ਵੀ ਠੀਕ ਰਹੇ ਤੇ ਸ਼ੇਰਨੀ ਵੀ ਰਤਾ ਵੱਲ ਹੋ ਗਈ। ਤਾਂ ਤੀਜੇ ਦਿਨ ਉੱਥੇ ਉਸੇ ਗੁਫਾ ਵਿੱਚ ਸ਼ੇਰ ਆ ਗਿਆ। ਉਸ ਦੇਖਿਆ ਕਿ ਇੱਥੇ ਤਾਂ ਸ਼ਿਕਾਰ ਇੱਥੇ ਹੀ ਪਹੁੰਚਿਆ ਪਿਆ, ਹੁਣੇ ਮਾਰ ਮੁਕਾਉਂਦੇ ਆ। ਤੇ ਸ਼ੇਰਨੀ ਨੇ ਉਹਨੂੰ ਕਿਹਾ, ਨਹੀਂ, ਇਹਦਾ ਅਹਿਸਾਨ ਹੈ ਸਾਡੇ ਤੇ, ਇਹਨੂੰ ਮਾਰਨਾ ਨਹੀਂ, ਸਗੋਂ ਇਹ ਕਮਜ਼ੋਰ ਹੋ ਗਈ, ਇੱਥੇ ਹੀ ਅੰਦਰ ਪਈ, ਖਾਣ ਵੀ ਨਹੀਂ ਨਿਕਲੀ, ਤੇ ਕੋਸ਼ਿਸ਼ ਕਰੋ ਕਿ ਇਹਨੇ ਜੋ ਵੀ ਹਰਾ ਕੁਛ ਖਾਣਾ ਟਾਹਣੀਆਂ, ਜੇ ਉੱਥੇ ਤੱਕ ਇਹਨੂੰ ਸੇਫਲੀ ਲਿਜਾ ਸਕੋ ਤੇ ਲੈ ਜਾਓ, ਤਾਂ ਕਿ ਇਹਦੀ ਅਸੀਂ ਜਿਹਦਾ ਦੇਣਾ ਜੋ ਅਸੀਂ ਦੇ ਨਹੀਂ ਸਾਂ ਸਕਦੇ, ਇਸੇ ਤਰੀਕੇ ਹੀ ਸਹੀ, ਤੇ ਫਿਰ ਇਹਨੂੰ ਆਜ਼ਾਦ ਕਰ ਦੇਣਾ।
ਸ਼ੇਰਾਂ ਦੇ ਅੱਗੇ ਤੇ ਪਿੱਛੇ ਦੇ ਵਿੱਚ ਇੱਕ ਬੱਕਰੀ ਇਹ ਦੇਖ ਕੇ ਇੱਕ ਮੁਰਗਾਬੀ ਉੱਡਦੀ ਜਾਂਦੀ ਸੀ, ਉਹਨੇ ਪੁੱਛਿਆ, ਕੀ ਭਾਣਾ ਵਰਤ ਰਿਹਾ? ਬੱਕਰੀ ਨੇ ਜਵਾਬ ਦਿੱਤਾ, ਬਈ ਮੈਂ ਜੋ ਵੀ ਕਿਸੇ ਲਈ ਕੀਤਾ ਉਹਦਾ ਅਹਿਸਾਨ ਮੰਨਿਆ ਇਹਨਾਂ ਨੇ, ਤੇ ਇਸੇ ਕਾਰਨ ਇਹ ਮੇਰੀ ਇਸ ਤਰੀਕੇ ਦੀ ਰਾਖੀ ਕਰ ਰਹੇ ਨੇ। ਮੁਰਗਾਬੀ ਨੇ ਅਗਾਂਹ ਉੱਡਦੀ ਨੇ ਦੇਖਿਆ ਕਿ ਇੱਕ ਦਰਖਤ ਵੱਢਦਾ ਜਾਂਦਾ ਪਿਆ, ਕੋਈ ਵੱਢ ਕੇ ਜਾ ਰਿਹਾ ਸੀ ਤਾਂ ਉਹਦੇ ਥੱਲੇ ਚੂਹੇ ਸਨ ਜਿਨ੍ਹਾਂ ਦਾ ਘਰ ਖਰਾਬ ਹੋ ਗਿਆ। ਉਹ ਸੋਚਿਆ ਮੈਂ ਵੀ ਕਿਸੇ ਲਈ ਕੁਝ ਚੰਗਾ ਕਰ ਦਿੰਨੀ ਹਾਂ। ਉਹ ਚੂਹਿਆਂ ਨੂੰ ਆਪਣੇ ਪਿੱਠ ਤੇ ਰੱਖ ਚੜ੍ਹਾ ਲਿਆ ਕਿ ਚਲੋ ਤੁਹਾਨੂੰ ਮੈਂ ਸੇਫ ਥਾਂ ਤੇ ਛੱਡ ਦਿੰਦੀ ਹਾਂ। ਅਜੇ ਉਹ ਥੋੜ੍ਹੀ ਜਿਹੀ ਉਡਾਰੀ ਮਾਰੀ ਸੀ ਤੇ ਮੁਰਗਾਬੀ ਠਾਹ ਦੇਣੇ ਥੱਲੇ ਆ ਪਈ। ਪਤਾ ਜੇ ਕਿਉਂ? ਕਿਉਂਕਿ ਉਹਨਾਂ ਚੂਹਿਆਂ ਨੇ ਉਹਦੇ ਪਰ ਕੁਤਰ ਦਿੱਤੇ ਸਨ। ਮੈਂ ਇਸ ਕਹਾਣੀ ਵਿੱਚੋਂ ਇਹ ਸਮਝਾਉਣਾ ਚਾਹੁੰਦੀ ਹਾਂ।